Firozpur B J P ਦੇ ਜ਼ਿਲ੍ਹਾ ਪ੍ਰਧਾਨ ਜੁਗਰਾਜ ਸਿੰਘ ਕਟੋਰਾ ਤੇ ਜ਼ਿਲ੍ਹਾ ਯੂਥ ਪ੍ਰਧਾਨ ਜਸਪਾਲ ਸਿੰਘ ਉਰਫ ਜਿੰਮੀ ਸੰਧੂ ਤੇ ਪੁਲਿਸ ਨੇ ਕਥਿਤ ਨਸ਼ਾ ਤਸਕਰਾਂ ਨਾਲ ਸਬੰਧ, ਧੋਖਾਧੜੀ ਤੇ ਭ੍ਰਿਸ਼ਟਾਚਾਰ ਦੇ ਕੇਸ ਦਰਜ ਕੀਤੇ ਨੇ। ਜਸਪਾਲ ਸਿੰਘ ਉਰਫ ਜਿੰਮੀ ਸੰਧੂ punjab BJP ਪ੍ਰਧਾਨ kamal sharma ਦਾ ਪੀਏ ਸੀ ਤੇ kamal sharma ਨੇ ਕੁਝ ਦਿਨ ਪਹਿਲਾਂ ਹੀ ਇਹਨਾਂ ਦੋਹਾਂ ਆਗੂਆਂ ਨੂੰ ਪਾਰਟੀ ਚੋਂ ਕੱਢ ਦਿੱਤਾ ਸੀ। ਜੁਗਰਾਜ ਸਿੰਘ ਕਟੋਰਾ ਵੀ ਨਾ ਸਿਰਫ BJP ਦੇ ਜ਼ਿਲ੍ਹਾ ਪ੍ਰਧਾਨ ਬਲਕਿ ਸ਼ਹਿਰ ਮਾਰਕੀਟ ਕਮੇਟੀ ਦੇ ਮੌਜੂਦਾ ਚੇਅਰਮੈਨ ਵੀ ਨੇ।
ਇਹ ਲੋਕ, ਇਹਨਾਂ ਵਿੱਚ ਲੱਖਾ ਸਿੰਘ ਹੈ, ਦੂਸਰਾ ਇਹਦੇ ਵਿੱਚ ਜਸ ਜਸਪਾਲ ਸਿੰਘ ਜਿੰਮੀ ਕਹਿੰਦੇ ਆ, ਤੀਸਰਾ ਜਗਰਾਜ ਕਟੋਰੇ ਦਾ ਨਾਮ ਲੈਂਦੇ ਨੇ, ਚੌਥਾ ਸਾਡੇ ਇੱਕ ਡੀਐਸਪੀ ਦਾ ਵੀ ਨਾਮ ਲੈਂਦੇ ਆ, ਜਿਨ੍ਹਾਂ ਦੇ ਖਿਲਾਫ ਅਜੇ ਕੋਈ ਸਬੂਤ ਸਾਹਮਣੇ ਨਹੀਂ ਆਇਆ। ਜਦੋਂ ਸਬੂਤ ਸਾਹਮਣੇ ਆਇਆ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਏਗਾ।
BJP ਨਸ਼ਾ ਤਸਕਰਾਂ ਨਾਲ ਕਥਿਤ ਸਬੰਧਾਂ ਨੂੰ ਲੈ ਕੇ ਦਾਗੀ ਅਕਾਲੀ ਲੀਡਰਾਂ ਦੇ ਅਸਤੀਫੇ ਦੀ ਮੰਗ ਕਰਦੀ ਰਹੀ ਹੈ। ਹੁਣ ਜਦੋਂ BJP ਲੀਡਰਾਂ ਦੇ ਹੀ ਨਸ਼ਾ ਤਸਕਰਾਂ ਨਾਲ ਸਬੰਧਾਂ ਦੀ ਗੱਲ ਸਾਹਮਣੇ ਆਈ ਹੈ, ਤਾਂ ਕੀ BJP ਕੋਲ ਇਹ ਨੈਤਿਕਤਾ ਬਚੀ ਹੈ ਕਿ ਉਹ punjab 'ਚ ਨਸ਼ੇ ਖਿਲਾਫ ਮੁਹਿੰਮ ਚਲਾਏਗੀ? BJP ਨੇ ਬੇਸ਼ੱਕ ਇਹਨਾਂ ਲੀਡਰਾਂ ਦੇ ਅਸਤੀਫੇ ਲੈ ਲਏ ਨੇ, ਪਰ ਨੈਤਿਕਤਾ ਦੀ ਜ਼ਮੀਨ ਤੇ ਅਜੇ ਵੀ ਉਹ ਕਟਹਿਰੇ 'ਚ ਖੜੀ ਹੈ ਤੇ ਹੁਣ punjab ਦੀ ਸਿਆਸਤ 'ਚ ਨਸ਼ੇ ਤੇ BJP ਨੂੰ ਵੀ ਸਵਾਲ ਹੋਇਆ ਕਰਨਗੇ ਤੇ ਸ਼ਾਇਦ BJP ਕੋਲ ਇਹਨਾਂ ਦਾ ਕੋਈ ਜਵਾਬ ਨਹੀਂ ਹੋਏਗਾ।